Maharaja ranjit singh ਸਾਹਿਬ ਦੀ ਕੁੱਲ ਉਮਰ 49 ਸਾਲ 7 ਮਹੀਨੇ ਤੇ 26 ਦਿਨਾਂ ਦੀ ਹੋਈ ਹੈ। ਇੰਨੇ ਸਮੇਂ ਵਿੱਚ ਉਹਨਾਂ ਨੇ ਅਜਿਹਾ ਰਾਜ ਕੀਤਾ, ਉਹਨਾਂ ਦੇ ਰਾਜ ਦੇ ਕਿਆ ਕਹਿਣੇ ਆ। ਇੱਕ ਵਾਰ ਦੀ ਗੱਲ ਹੈ, Maharaja ranjit singh ਸਾਹਿਬ ਜੀ ਲੰਘਦੇ ਜਾਣ, ਕਿਤੇ ਕੰਨੀਂ ਆਵਾਜ਼ ਪੈ ਗਈ। ਕੋਈ ਮੁਸਲਮਾਨ ਫਕੀਰ ਸੀ, ਕਹਿਣ ਲੱਗਾ, ਯਾ ਖੁਦਾ, ਜੇ ਰਾਜ ਮੋਮਨਾਂ ਦਾ ਹੁੰਦਾ ਤੇ ਮੇਰਾ ਮੁੱਲ ਪੈ ਜਾਣਾ ਸੀ। ਇਹ ਗੱਲ ਮਹਾਰਾਜਾ ਸਾਹਿਬ ਦੇ ਕੰਨੀਂ ਪੈ ਗਈ। ਮਹਾਰਾਜਾ ਜੀ ਘੋੜੇ ਤੋਂ ਉਤਰੇ, ਜਿੱਧਰੋਂ ਆਵਾਜ਼ ਕੰਨਾਂ 'ਚ ਪਈ ਸੀ ਨਾ, ਉੱਥੇ ਜਾ ਕੇ ਵੇਖਿਆ ਤੇ ਕੋਈ ਮੁਸਲਮਾਨ ਫਕੀਰ ਸੀ। ਮਹਾਰਾਜਾ ਸਾਹਿਬ ਨੇ ਜਾ ਕੇ ਉਹਨੂੰ ਪੁੱਛਿਆ, ਫਕੀਰ ਜੀ ਦੁਖੀ ਆ? ਉਹ ਕਹਿੰਦਾ, ਨਹੀਂ, ਕਿਸੇ ਗੱਲ ਦਾ ਦੁੱਖ ਨਹੀਂ। ਜਿਹੜੇ ਸਾਧੂ ਹੁੰਦੇ ਆ ਨਾ, ਸਦਾ ਦੀਵਾਲੀ ਸਾਧ ਦੀ, ਅੱਠੇ ਪਹਿਰ ਬਸੰਤ, ਉਹਦਾ ਤੇ ਕਦੀ ਖੇੜਾ ਹੀ ਨਹੀਂ ਮੁੱਕਦਾ ਜਿਹੜਾ ਸਾਧੂ ਆ। ਉਹ ਸਾਧੂ ਕਹਿੰਦਾ ਵੀ ਨਹੀਂ, ਮੈਂ ਦੁਖੀ ਨਹੀਂ ਆ। ਮਹਾਰਾਜਾ ਸਾਹਿਬ ਕਹਿਣ ਲੱਗੇ, ਫਿਰ ਇਹ ਗੱਲ ਕਿਉਂ ਕਹੀ ਵੀ ਜੇ ਰਾਜ ਮੁਗਲਾਂ ਦਾ ਹੁੰਦਾ ਜਾਂ ਮੋਮਨਾਂ ਦਾ ਹੁੰਦਾ ਤੇ ਮੁੱਲ ਪੈ ਜਾਂਦਾ? ਉਹਨੇ ਆਖਿਆ, ਮਹਾਰਾਜਾ ਸਾਹਿਬ, ਮੈਂ ਆਪਣੀ ਆਧ ਉਮਰ, ਜਿੰਨੀ ਉਮਰ ਲੰਘੀ, ਆਪਣੀ ਉਮਰ ਵਿੱਚ ਇੱਕ ਕੰਮ ਅਜਿਹਾ ਕੀਤਾ ਜਿਹਤੇ ਮੈਨੂੰ ਫਖਰ ਆ, ਮੈਨੂੰ ਮਾਣ ਆ ਵੀ ਮੇਰਾ ਜੰਮਣਾ ਸਫਲ ਆ। ਮਹਾਰਾਜਾ ਸਾਹਿਬ ਕਹਿਣ ਲੱਗੇ, ਗੱਲ ਕਿਹੜੀ ਆ? ਉਹਨੇ ਬੜੇ ਬਾ ਅਦਬ ਬਾ ਸਤਿਕਾਰ ਇੱਕ ਕੁਰਾਨ ਸ਼ਰੀਫ ਮਹਾਰਾਜਾ ਸਾਹਿਬ ਨੂੰ ਵਿਖਾਈ। ਆਖਿਆ, ਮਹਾਰਾਜਾ ਜੀ, ਇਹ ਮੈਂ ਆਪ ਆਪਣੇ ਹੱਥਾਂ ਨਾਲ ਲਿਖੀ ਆ, ਆਪ ਸ਼ਾਹੀ ਘੋਟੀ ਆ, ਆਪ ਕਾਗਜ਼ ਕੁਤਰਿਆ, ਆਪ ਹੀ ਹਾਸ਼ੀਏ ਬੰਨ੍ਹੇ ਆ, ਆਪ ਲਿਖਾਈ ਕਰਕੇ ਆਪ ਹੀ ਜਿਲਦ ਬੰਨ੍ਹੀ ਆ। ਇੰਨੀ ਮੇਰੀ ਮਿਹਨਤ, ਹੁਣ ਇਹਦੀ ਮੁੱਲ ਤੇ ਉਹਨੇ ਪਾਉਣਾ ਨਾ ਜਿਹੜਾ ਇਹਦਾ ਸਤਿਕਾਰ ਕਰਨ ਵਾਲਾ। ਮਹਾਰਾਜਾ ਜੀ ਉਹਦੀ ਮਿਹਨਤ, ਉਹਦੀ ਲਗਨ ਤੇ ਉਸ ਪਾਕ ਗ੍ਰੰਥ ਨੂੰ ਵੇਖ ਕੇ ਬੜੇ ਖੁਸ਼ ਹੋਏ। ਆਖਿਆ, ਕੱਲ੍ਹ ਨੂੰ ਦਰਬਾਰ 'ਚ ਆਵੀਂ। ਉਹ ਜਦੋਂ ਅਗਲਾ ਦਿਨ ਚੜ੍ਹਿਆ, ਮਹਾਰਾਜਾ ਜੀ ਜਾਂਦੇ ਜਾਂਦੇ ਇਹ ਵੀ ਕਹਿ ਗਏ ਵੀ ਇਹਨੂੰ ਨਾਲ ਲੈ ਕੇ ਆਵੀਂ। ਉਹ ਫਿਰ ਜਦੋਂ ਨਾਲ ਲੈ ਕੇ ਦਰਬਾਰ 'ਚ ਆਏ, ਮਹਾਰਾਜਾ ਸਾਹਿਬ ਨੇ ਇੱਕ ਵੱਡਾ ਤੱਕੜ ਗਡਾਇਆ। ਇੱਕ ਤੱਕੜ ਦੇ ਵਿੱਚ ਵਧੀਆ ਵਿਛਾਈ ਕਰਕੇ ਉਹ ਗ੍ਰੰਥ ਰੱਖ ਲਿਆ। ਦੂਜੇ ਬੰਨੇ ਆਪਣੇ ਸੇਵਾਦਾਰਾਂ ਨੂੰ ਆਖਿਆ ਵੀ ਓਨਾ ਚਿਰ ਦੂਜੇ ਛਾਬੇ 'ਚ ਸੋਨਾ ਪਾਓ ਜਿੰਨਾ ਚਿਰ ਉਹ ਜਿਹੜਾ ਗ੍ਰੰਥ ਵਾਲਾ ਤੱਕੜ ਆ ਤਾਂ ਨਹੀਂ ਚਲਿਆ ਜਾਂਦਾ। ਤੇ ਜਦੋਂ ਇਹਦੋਂ ਦੁੱਗਣਾ ਮੁੱਲ ਉਧਰ ਹੋ ਗਿਆ, ਮਹਾਰਾਜਾ ਨੇ ਉਹਦੀ ਝੋਲੀ ਪਾਤਾ ਤੇ ਗ੍ਰੰਥ ਫਕੀਰ ਅਜੀਜ਼ੁਦੀਨ ਸਾਹਿਬ ਨੂੰ ਆਖਿਆ ਵੀ ਇਹਨੂੰ ਖਜ਼ਾਨੇ 'ਚ ਜਮ੍ਹਾਂ ਕਰੋ। ਯਾਨੀ ਇਹੋ ਜਿਹੀ ਕਦਰ ਕਰਨ ਵਾਲੇ Maharaja ranjit singh ਸਾਹਿਬ ਹੋਏ। ਖਾਲਸਾ ਜੀ, ਉਹਦੀਆਂ ਗੱਲਾਂ ਐਵੇਂ ਨਹੀਂ ਯਾਦ ਰਹਿੰਦੀਆਂ। ਮਹਾਰਾਜਾ ਸਾਹਿਬ ਜੀ ਦਾ ਰਾਜ ਕਿੰਨਾ ਕੁ ਸੁਤੰਤਰ ਸੀ, ਇਹ ਗੱਲ ਦੀ ਪਰਖ ਕਰਨ ਵਾਸਤੇ ਕਹਿੰਦੇ ਇੱਕ ਵਾਰੀ ਕੁੱਤੇ ਦੇ ਗਲ 'ਚ ਕੈਂਠਾ ਬੰਨ੍ਹਤਾ। ਵੀ ਕੁੱਤੇ ਦੇ ਗਲ 'ਚ ਕੈਂਠਾ ਆ ਤੇ ਕੁੱਤਾ ਛੱਡਤਾ ਖੁੱਲ੍ਹਾ। ਉਹ 8 ਦਿਨ ਗਲੀਆਂ 'ਚ ਫਿਰਦਾ ਰਿਹਾ। ਜਿੱਦਣ ਉਹ ਕੁੱਤਾ ਫੜਿਆ, ਉਹਦੇ ਗਲ ਵਿੱਚ ਕੈਂਠਾ ਸਹੀ ਸਲਾਮਤ ਸੀ, ਕਿਸੇ ਨੇ ਕੈਂਠਾ ਹੀ ਨਹੀਂ ਲਾਹਿਆ। ਐਡਾ ਰੱਜਾ ਪੁੱਜਾ ਰਾਜ ਮਹਾਰਾਜਾ ਸਾਹਿਬ ਨੇ ਕੀਤਾ।